Left and right the problem ਖੜੀ ਹੋਈ ਹੈ ਨਾ, ਉਹਨਾਂ ਨੇ ਰਿਲੀਜਨ ਦੇ ਨਾਂ ਤੇ ਸਿਰਫ ਕ੍ਰਿਸਚੀਅਨਿਟੀ ਨੂੰ ਅੱਗੇ ਰੱਖ ਕੇ ਤੇ ਉਹਦੇ ਐਂਟੀ ਪੋਲਿਟਿਕਸ ਖੜੀ ਕੀਤੀ, ਐਂਟੀ ਐਸਟੈਬਲਿਸ਼ਮੈਂਟ ਖੜੀ ਹੋਈ, ਜਿਹੜੀ ਲੈਫਟ ਦੀ ਪੋਲਿਟਿਕਸ ਹੈ ਸਾਰੀ। ਉਹਨਾਂ ਨੂੰ ਦੁਨੀਆ ਦੇ ਵੱਖ-ਵੱਖ ਧਰਮਾਂ ਬਾਰੇ ਕੁਝ ਨਹੀਂ ਪਤਾ। ਔਰ ਜਦੋਂ ਆਪਾਂ ਉੱਥੇ ਪੜ੍ਹਦੇ ਹਾਂ ਜਾਂ ਪੜ੍ਹਾਉਂਦੇ ਹਾਂ, ਸੰਤ ਤੇਜਾ ਸਿੰਘ ਬਾਹਰ ਗਏ ਸੀ ਪੜ੍ਹਨ, ਉਹਨਾਂ ਨੇ ਇੱਥੇ ਆਣ ਕੇ ਇੱਕ ਸਟੇਟਮੈਂਟ ਦਿੱਤੀ ਸੀ ਵੀ ਉਹ ਸੰਸਾਰ ਦੇ ਵਿੱਚ ਪੜ੍ਹਾਈ ਮਨੁੱਖ ਨੂੰ ਇਦਾਂ ਦਾ ਕਰ ਦਿੰਦੀ ਹੈ ਵੀ ਗੁਰੂ ਅੱਗੇ ਮੱਥਾ ਟੇਕਣ ਲੱਗੇ ਬੰਦੇ ਨੂੰ ਲੱਗਦਾ ਵੀ ਮੈਂ ਪਖੰਡ ਕਰ ਰਿਹਾ, ਵੀ ਮੱਥਾ ਟੇਕਣ ਲੱਗੇ ਹੋ ਸਕਦਾ। ਮਤਲਬ ਉੱਥੋਂ ਦਾ ਜਿਵੇਂ ਚਿੱਕੜ 'ਚ ਵੜ ਕੇ ਤੇ ਬਾਹਰ ਆਉਣਾ, ਉਹ ਬੜੀ ਕਮਲ ਕੋਲੋਂ ਇਹ ਸਿੱਖਿਆ ਮਿਲ ਸਕਦੀ ਵੀ ਕਮਲ ਦਾ ਫੁੱਲ ਚਿੱਕੜ 'ਚ ਰਹਿੰਦਾ ਫਿਰ ਵੀ ਸਾਫ਼ ਸੁਥਰਾ। ਪਰ ਆਮ ਮਨੁੱਖ ਵਾਸਤੇ ਬੜਾ ਔਖਾ ਵੀ ਆਪਾਂ ਉਹਦੇ 'ਚ ਰਹਿਣਾ ਵੀ ਆ, ਉਹ ਤੋਂ ਬਚੇ ਵੀ ਰਹਿਣਾ। ਤੇ ਮੈਂ ਤੇ ਇਹੋ ਸਮਝਦਾ ਵੀ ਜਿਹੜਾ ਬੇਸ ਹੈ ਬੰਦੇ ਦਾ, ਜਿਹੜਾ ਬੱਚਾ ਇੱਥੇ ਜੰਮਦਾ ਪਲਦਾ, ਇਸ ਮੈਂ ਅਪੀਲ ਕੀਤੀ ਸੀ ਯੂਬਾ ਸਿਟੀ ਵਿੱਚ, ਉਹ ਕਈਆਂ ਲੋਕਾਂ ਨੂੰ ਉਹਦੀ ਪ੍ਰੋਪਰ ਸਮਝ ਨਹੀਂ ਪਈ ਵੀ ਕਿਉਂ ਕੀਤੀ ਹੈ। ਇੱਥੇ ਜਿਹੜਾ ਮਾਹੌਲ ਹੈ ਉਹਨੂੰ ਕੰਸਟਰਕਟਿਵ ਰੂਪ 'ਚ ਬਾਹਰ ਖੜਾ ਨਹੀਂ ਕੀਤਾ ਜਾ ਸਕਦਾ। ਦਰਬਾਰ ਸਾਹਿਬ ਦਾ ਬਾਹਰ ਮਾਡਲ ਤਿਆਰ ਕਰਕੇ ਤੇ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਨਹੀਂ ਕਰ ਸਕਦੇ।